ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਅਮਿਤ ਅਰੋੜਾ ਵਾ।
ਹਾਂਜੀ ਅਮਿਤ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਸ਼ਹੀਦ ਊਧਮ ਸਿੰਘ ਨਗਰ।
ਹਾਂਜੀ, ਅੱਜ ਜਿਹੜੀ ਤੁਸੀਂ ਪ੍ਰੈਸ ਮੀਟਿੰਗ ਕੀਤੀ ਹੈ, ਕੀ ਕਾਰਨ ਕੀ ਹੈ ਜਿਹੜੀ ਤੁਹਾਡੇ ਵੱਲੋਂ ਪ੍ਰੈਸ ਮੀਟਿੰਗ ਕੀਤੀ ਗਈ ਹੈ?
ਦਸ ਮਾਰਚ ਨੂੰ ਮੇਰਾ ਝਗੜਾ ਹੋਇਆ ਹੈਗਾ। ਮੈਂ ਘਰੋਂ ਕੁਛ ਖਾਣ ਲਈ ਗਿਆ ਹੈਗਾ ਅਤੇ ਉੱਥੇ ਇੱਕ ਖਾਣ ਗਿਆ ਹੈਗਾ ਅਤੇ ਇਹਨਾਂ ਨੇ ਮੇਰੇ 'ਤੇ ਹਮਲਾ ਕੀਤਾ। ਮੁੰਡੇ ਵਿਸ਼ਾਲ ਆ, ਜਸ ਕਮਲ ਆ, ਪੰਕਜ ਪਾਂਡੇ ਆ, ਪ੍ਰਥਮ ਮੱਲਾ ਵਾ, ਤਿੰਨ ਜਣੇ ਅਣਪਛਾਤੇ ਆ। ਅਤੇ ਮੈਂ
ਤਾਂ ਇਹ ਕਿੰਨੀ ਤਰੀਕ ਦਾ ਵਾਕਿਆ ਵਾ?
ਇਹ ਦਸ ਮਾਰਚ ਦਾ ਵਾਕਾ ਜੀ।
ਤਾਂ ਹੁਣ ਉਸ ਤੋਂ ਬਾਅਦ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਸੀ?
ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ, ਪਰਚਾ ਦਰਜ ਕੀਤਾ ਗਿਆ ਵਾ। ਬੰਦੇ ਸ਼ਰੇਆਮ ਘੁੰਮਦੇ ਪਏ ਆ, ਕੋਈ ਅਰੈਸਟ ਨਹੀਂ ਕੀਤਾ ਗਿਆ ਬੰਦਾ। ਅਤੇ ਉਹਨਾਂ ਕੋਲ ਦੋ ਨੰਬਰ ਦੇ ਅਸਲੇ ਵੀ ਹੈਗੇ, ਉਹ ਸਟੋਰੀਆਂ ਵੀ ਪਾਉਂਦੇ ਇੰਸਟਾਗ੍ਰਾਮ ਦੇ ਉੱਤੇ। ਉਹਨਾਂ ਨੇ ਮੇਰੀ ਸਟੋਰੀ ਵੀ ਪਾਈ ਆ ਲੜਾਈਆਂ ਦੀ। ਠੀਕ ਹੈ, ਮੇਰੇ ਕੋਲ ਸਾਰੇ ਪ੍ਰੂਫ ਆ, ਮੈਂ ਸਾਰੇ ਪ੍ਰੂਫ ਦਊਂਗਾ ਆਪਣੇ।
ਨਹੀਂ ਤਾਂ ਇਹ ਸਾਰੀ ਗੱਲਾਂ ਤੁਸੀਂ ਅਹ, ਜਿਹੜਾ ਕਿ ਐਸ ਐਚ ਓ ਸਾਹਿਬ ਨੂੰ ਦੱਸਿਆ?
ਹਾਂਜੀ, ਸਭ ਦੱਸਿਆ ਜੀ। ਉਹ ਮੇਰੀ ਗੱਲ, ਮੈਂ ਥਾਣੇ ਜਾਂਦਾ, ਮੇਰੀ ਗੱਲ ਨਹੀਂ ਸੁਣਦੇ, ਉੱਤੋਂ ਦਬਕੇ ਮੈਨੂੰ ਮਾਰਨ ਲੱਗ ਪੈਂਦੇ।
ਕਿਸ ਚੀਜ਼ ਦੇ ਦਬਕੇ ਮਾਰਨ ਲੱਗ ਜਾਂਦੇ?
ਮੇਰੀ ਕੋਈ ਕਾਰ ਸੁਣ ਸੁਣਵਾਈ ਨਹੀਂ ਹੁੰਦੀ ਮੇਰੀ।
ਤਾਂ ਹੁਣ ਤੁਸੀਂ ਐਸ ਐਸ ਪੀ ਸਾਹਿਬ ਨੂੰ ਕੀ ਮੰਗ ਕੀ ਕਰਦੇ?
ਕਿ ਮੈਨੂੰ ਇਨਸਾਫ ਦਿੱਤਾ ਜਾਵੇ, ਜੋ ਉਹਨਾਂ ਦੀ ਕੋਈ ਬਣਦੀ ਕਾਰਵਾਈ ਕੀਤੀ ਜਾਵੇ।
ਤਾਂ ਹੁਣ ਮੰਗ ਕੀ ਹੈ ਤੁਹਾਡੀ?
ਮੰਗ ਮੇਰੀ ਹੈ ਮੈਨੂੰ ਇਨਸਾਫ ਦਿੱਤਾ ਜਾਵੇ। ਮੈਂ ਐਸ ਐਸ ਪੀ ਸਾਹਿਬ ਵੀ ਪੇਸ਼ ਹੋ, ਉੱਥੇ ਵੀ ਮੇਰੀ ਕੋਈ ਸੁਣਵਾਈ ਨਹੀਂ ਹੋਈ। ਦੋਸ਼ੀ ਆ ਸ਼ਰੇਆਮ ਸ਼ਰੇਆਮ ਘੁੰਮਦੇ ਆ। ਠੀਕ ਆ, ਅਤੇ ਮੈਂ ਸਿਵਲ ਹੋਸਪਿਟਲ ਦਾਖਲ ਸੀਗਾ, ਬਾਅਦ 'ਚ ਇਹਨਾਂ ਨੇ ਮੈਨੂੰ ਰੈਫਰ ਕਰ ਦਿੱਤਾ।
ਨਹੀਂ ਤਾਂ ਹੁਣ ਤੁਹਾਡਾ ਜਿਹੜਾ ਐਫ ਆਰ ਆਈ ਕਿੰਨਾ ਨੰਬਰ ਆ?
ਸੈਵਨਟੀ ਸਿਕਸ।
ਅੱਛਾ, ਕਿੰਨੀ ਤਰੀਕ ਦੀ ਹੈ?
ਇਹ ਸਤਾਰਾਂ ਮਾਰਚ ਨੂੰ ਐਫ ਆਈ ਆਰ ਦਰਜ ਹੋਈ ਹੈਗੀ।
ਹਾਂਜੀ ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਅਮਿਤ ਅਰੋੜਾ ਵਾ।
ਹਾਂਜੀ ਅਮਿਤ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਸ਼ਹੀਦ ਊਧਮ ਸਿੰਘ ਨਗਰ।
ਹਾਂਜੀ, ਅੱਜ ਜਿਹੜੀ ਤੁਸੀਂ ਪ੍ਰੈਸ ਮੀਟਿੰਗ ਕੀਤੀ ਹੈ, ਕੀ ਕਾਰਨ ਕੀ ਹੈ ਜਿਹੜੀ ਤੁਹਾਡੇ ਵੱਲੋਂ ਪ੍ਰੈਸ ਮੀਟਿੰਗ ਕੀਤੀ ਗਈ ਹੈ?
ਦਸ ਮਾਰਚ ਨੂੰ ਮੇਰਾ ਝਗੜਾ ਹੋਇਆ ਹੈਗਾ। ਮੈਂ ਘਰੋਂ ਕੁਛ ਖਾਣ ਲਈ ਗਿਆ ਹੈਗਾ ਅਤੇ ਉੱਥੇ ਇੱਕ ਖਾਣ ਗਿਆ ਹੈਗਾ ਅਤੇ ਇਹਨਾਂ ਨੇ ਮੇਰੇ 'ਤੇ ਹਮਲਾ ਕੀਤਾ। ਮੁੰਡੇ ਵਿਸ਼ਾਲ ਆ, ਜਸ ਕਮਲ ਆ, ਪੰਕਜ ਪਾਂਡੇ ਆ, ਪ੍ਰਥਮ ਮੱਲਾ ਵਾ, ਤਿੰਨ ਜਣੇ ਅਣਪਛਾਤੇ ਆ।
ਤਾਂ ਇਹ ਕਿੰਨੀ ਤਰੀਕ ਦਾ ਵਾਕਿਆ ਵਾ?
ਤੇ ਮੈਂ ਇਹ ਦਸ ਮਾਰਚ ਦਾ ਵਾਕਾ ਜੀ।
ਤਾਂ ਹੁਣ ਉਸ ਤੋਂ ਬਾਅਦ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਸੀ?
ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ, ਪਰਚਾ ਦਰਜ ਕੀਤਾ ਗਿਆ ਵਾ, ਬੰਦੇ ਸ਼ਰੇਆਮ ਘੁੰਮਦੇ ਪਏ ਆ, ਕੋਈ ਅਰੈਸਟ ਨਹੀਂ ਕੀਤਾ ਗਿਆ ਬੰਦਾ। ਤੇ ਉਹਨਾਂ ਕੋਲ ਦੋ ਨੰਬਰ ਦੇ ਅਸਲੇ ਵੀ ਹੈਗੇ, ਉਹ ਸਟੋਰੀਆਂ ਵੀ ਪਾਉਂਦੇ ਇੰਸਟਾਗ੍ਰਾਮ ਦੇ ਉੱਤੇ। ਉਹਨਾਂ ਨੇ ਮੇਰੀ ਸਟੋਰੀ ਵੀ ਪਾਈ ਆ ਲੜਾਈਆਂ ਦੀ, ਠੀਕ ਹੈ। ਮੇਰੇ ਕੋਲ ਸਾਰੇ ਪ੍ਰੂਫ ਆ, ਮੈਂ ਸਾਰੇ ਪ੍ਰੂਫ ਦਊਂਗਾ ਆਪਣੇ।
ਨਹੀਂ ਤਾਂ ਇਹ ਸਾਰੀ ਗੱਲਾਂ ਤੁਸੀਂ ਅਹ, ਜਿਹੜਾ ਕਿ ਐਸ ਐਚ ਓ ਸਾਹਿਬ ਨੂੰ ਦੱਸਿਆ?
ਹਾਂਜੀ, ਸਭ ਦੱਸਿਆ ਜੀ। ਉਹ ਮੇਰੀ ਗੱਲ, ਮੈਂ ਥਾਣੇ ਜਾਂਦਾ, ਉਹ ਮੇਰੀ ਗੱਲ ਨਹੀਂ ਸੁਣਦੇ, ਉਹ ਤੋਂ ਦਬਕੇ ਮੈਨੂੰ ਮਾਰਨ ਲੱਗ ਪੈਂਦੇ।
ਕਿਸ ਚੀਜ਼ ਦੇ ਦਬਕੇ ਮਾਰਨ ਲੱਗ ਜਾਂਦੇ?
ਮੇਰੀ ਕੋਈ ਕਾਰ ਸੁਣ ਸੁਣਵਾਈ ਨਹੀਂ ਹੁੰਦੀ ਮੇਰੀ।
ਤਾਂ ਹੁਣ ਤੁਸੀਂ ਐਸ ਐਸ ਪੀ ਸਾਹਿਬ ਨੂੰ ਕੀ ਮੰਗ ਕੀ ਕਰਦੇ?
ਕਿ ਮੈਨੂੰ ਇਨਸਾਫ ਦਿੱਤਾ ਜਾਵੇ, ਜੋ ਉਹਨਾਂ ਕੋਈ ਬਣਦੀ ਕਾਰਵਾਈ ਕੀਤੀ ਜਾਵੇ।
ਤਾਂ ਹੁਣ ਮੰਗ ਕੀ ਹੈ ਤੁਹਾਡੀ?
ਮੰਗ ਮੇਰੀ ਹੈ ਮੈਨੂੰ ਇਨਸਾਫ ਦਿੱਤਾ ਜਾਵੇ। ਮੈਂ ਐਸ ਐਸ ਪੀ ਸਾਹਿਬ ਵੀ ਪੇਸ਼ ਹੋ, ਉੱਥੇ ਵੀ ਮੇਰੀ ਕੋਈ ਸੁਣਵਾਈ ਨਹੀਂ ਹੋਈ। ਦੋਸ਼ੀ ਆ, ਸ਼ਰੇਆਮ ਸ਼ਰੇਆਮ ਘੁੰਮਦੇ ਆ, ਠੀਕ ਆ। ਤੇ ਮੈਂ ਸਿਵਲ ਹਸਪੀਟਲ ਦਾਖਲ ਸੀਗਾ, ਬਾਅਦ 'ਚ ਇਹਨਾਂ ਨੇ ਮੈਨੂੰ ਰੈਫਰ ਕਰ ਦਿੱਤਾ।
ਨਹੀਂ ਤਾਂ ਹੁਣ ਤੁਹਾਡਾ ਜਿਹੜਾ ਐਫ ਆਰ ਆਈ ਕਿੰਨਾ ਨੰਬਰ ਆ?
ਸੈਵਨਟੀ ਸਿਕਸ।
ਅੱਛਾ, ਕਿੰਨੀ ਤਰੀਕ ਦੀ ਹੈ?
ਇਹ ਸਤਾਰਾਂ ਮਾਰਚ ਨੂੰ ਐਫ ਆਈ ਆਰ ਦਰਜ ਹੋਈ ਸੀਗੀ।